ਸੰਤ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਸਾਹਿਬ ਵਾਲਿਆਂ ਕੋਲ,
ਸੰਤ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਕੋਲ,
ਜਿਹੜੇ ਐਸੇ ਸਾਧੂ ਸਤਿਗੁਰਾਂ ਨਾਲ ਪ੍ਰੇਮ ਕਰਨ ਵਾਲੇ
ਜਿਹੜੇ ਐਸੇ ਸਾਧੂ ਸਤਿਗੁਰਾਂ ਨਾਲ ਪ੍ਰੇਮ ਕਰਨ ਵਾਲੇ
ਤੇ ਐਸੇ ਸਾਧੂ ਜਿਨ੍ਹਾਂ ਨੂੰ ਸਤਿਗੁਰ ਵੀ ਅਥਾਹ ਪ੍ਰੇਮ ਕਰਦੇ ਆ।
ਤੇ ਐਸੇ ਸਾਧੂ ਜਿਨ੍ਹਾਂ ਨੂੰ ਸਤਿਗੁਰ ਵੀ ਅਥਾਹ ਪ੍ਰੇਮ ਕਰਦੇ ਆ।
ਗੁਰੂ ਕਲਗੀਧਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਪਿਆਰਿਓ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ
ਗੁਰੂ ਕਲਗੀਧਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਪਿਆਰਿਓ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੂੰ ਪ੍ਰਤੱਖ ਹੋ ਕੇ ਦਰਸ਼ਨ ਦਿੱਤੇ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਉਹਨਾਂ ਤੇ ਅਪਾਰ ਰਹਿਮਤ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਉਹਨਾਂ ਤੇ ਅਪਾਰ ਰਹਿਮਤ।
ਜਿਹੜੇ ਐਸੇ ਰੱਬ ਦੇ ਪਿਆਰੇ ਆ ਨਾ, ਇਹ ਦੁਨੀਆ ਨੂੰ ਤਾਰਨ ਵਾਸਤੇ ਆਉਂਦੇ ਆ, ਪ੍ਰਮਾਤਮਾ ਦੇ ਚਰਨਾਂ ਦੇ ਨਾਲ ਲਾਉਣ ਵਾਸਤੇ ਆਉਂਦੇ ਆ, ਅਕਾਲ ਪੁਰਖ ਦੇ ਮਿਲਾਪ ਦੇ ਰਾਹੇ ਪਾਉਣ ਵਾਸਤੇ ਆਉਂਦੇ ਆ।
ਜਿਹੜੇ ਐਸੇ ਰੱਬ ਦੇ ਪਿਆਰੇ ਆ ਨਾ, ਇਹ ਦੁਨੀਆ ਨੂੰ ਤਾਰਨ ਵਾਸਤੇ ਆਉਂਦੇ, ਪਰਮਾਤਮਾ ਦੇ ਚਰਨਾਂ ਦੇ ਨਾਲ ਲਾਉਣ ਵਾਸਤੇ ਆਉਂਦੇ ਆ, ਅਕਾਲ ਪੁਰਖ ਦੇ ਮਿਲਾਪ ਦੇ ਰਾਹੇ ਪਾਉਣ ਵਾਸਤੇ ਆਉਂਦੇ।
ਜਿਵੇਂ ਸਤਿਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦਾ ਬਚਨ ਵਾ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ।
ਜਿਵੇਂ ਸਤਿਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਦਾ ਬਚਨ ਵਾ, ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਲੈਨ ਮਿਲਾਏ।
ਐਸੇ ਰੱਬ ਦੇ ਪਿਆਰੇ ਜੰਮਣ ਮਰਨ 'ਚ ਨਹੀਂ ਆਉਂਦੇ।
ਐਸੇ ਰੱਬ ਦੇ ਪਿਆਰੇ ਜੰਮਣ ਮਰਨ ਚ ਨਹੀਂ ਆਉਂਦੇ।
ਜਿਹੜੇ ਸਾਡੇ ਵਰਗੇ ਇਨਸਾਨ ਨੇ,
ਜਿਹੜੇ ਸਾਡੇ ਵਰਗੇ ਇਨਸਾਨ ਨੇ,
ਉਹ ਤੇ ਆਪਣੇ ਕਰਮਾਂ ਦਾ ਭੁਗਤਾਨ ਕਰਨ ਵਾਸਤੇ ਸੰਸਾਰ ਵਿੱਚ ਆਉਣਾ ਪੈਂਦਾ।
ਉਹ ਤੇ ਆਪਣੇ ਕਰਮਾਂ ਦਾ ਭੁਗਤਾਨ ਕਰਨ ਵਾਸਤੇ ਸੰਸਾਰ ਵਿੱਚ ਆਉਣਾ ਪੈਂਦਾ।
ਪਰ ਐਸਿਆਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਹੁਕਮ ਦੇ ਅਨੁਸਾਰ ਭੇਜਦੇ ਆ।
ਪਰ ਐਸਿਆਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਹੁਕਮ ਦੇ ਅਨੁਸਾਰ ਭੇਜਦੇ ਆ।
ਜਾਂ ਐਸੇ ਮਹਾਂਪੁਰਖ ਤਤ ਬੇਤੇ ਆਪਣੀ ਮਰਜ਼ੀ ਦੇ ਨਾਲ ਸੰਸਾਰ ਵਿੱਚ ਆਉਂਦੇ ਆ ਤੇ ਮਰਜ਼ੀ ਦੇ ਨਾਲ ਹੀ ਸੰਸਾਰ ਤੋਂ ਚਲੇ ਜਾਂਦੇ ਨੇ।
ਜਾਂ ਐਸੇ ਮਹਾਂਪੁਰਖ ਤਤ ਬੇਤੇ ਆਪਣੀ ਮਰਜ਼ੀ ਦੇ ਨਾਲ ਸੰਸਾਰ ਵਿੱਚ ਆਉਂਦੇ ਆ ਤੇ ਮਰਜ਼ੀ ਦੇ ਨਾਲ ਹੀ ਸੰਸਾਰ ਤੋਂ ਚਲੇ ਜਾਂਦੇ ਆ।
ਐਸੇ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ,
ਐਸੇ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਖ,
ਉਹਨਾਂ ਕੋਲ ਇੱਕ ਆ ਕੇ ਪ੍ਰੇਮੀ ਨੇ ਭਾਵਨਾ ਪ੍ਰਗਟ ਕੀਤੀ, ਕਹਿਣ ਲੱਗਾ, ਮਹਾਂਪੁਰਖੋ, ਖਾਲਸਾ ਰਾਜ ਕਦੋਂ ਆਵੇਗਾ?
ਉਹਨਾਂ ਕੋਲ ਇੱਕ ਆ ਕੇ ਪ੍ਰੇਮੀ ਨੇ ਭਾਵਨਾ ਪ੍ਰਗਟ ਕੀਤੀ, ਕਹਿਣ ਲੱਗਾ, ਮਹਾਂਪੁਰਖੋ, ਖਾਲਸਾ ਰਾਜ ਕਦੋਂ ਆਵੇਗਾ?
ਸਾਡੀ ਸਿੱਖ ਕੌਮ ਨੂੰ ਹੋਇਆ ਕੀ ਹੈ?
ਸਾਡੀ ਸਿੱਖ ਕੌਮ ਨੂੰ ਹੋਇਆ ਕੀ ਹੈ?
ਬੜਾ ਦਰਦ ਲੈ ਕੇ ਮਨ 'ਚ ਆਇਆ।
ਬੜਾ ਦਰਦ ਲੈ ਕੇ ਮਨ ਚ ਆਇਆ।
ਸਾਡੇ ਸਾਰਿਆਂ ਦੇ ਮਨ ਵਿੱਚ ਕੌਮ ਪ੍ਰਤੀ ਦਰਦ ਹੁੰਦਾ।
ਸਾਡੇ ਸਾਰਿਆਂ ਦੇ ਮਨ ਵਿੱਚ ਕੌਮ ਪ੍ਰਤੀ ਦਰਦ ਹੁੰਦਾ।
ਜੇ ਅਸੀਂ ਗੁਰੂ ਦੀ ਗੱਲ ਕਰਦੇ ਹਾਂ, ਗੁਰੂ ਪੰਥ ਦੀ ਗੱਲ ਕਰਦੇ ਹਾਂ, ਸਿੱਖ ਪੰਥ ਦੀ ਗੱਲ ਕਰਦੇ ਹਾਂ, ਪੰਥ ਦੇ ਦਰਦੀ ਹਾਂ, ਪੰਥ ਦਾ ਸਾਨੂੰ ਦਰਦ ਹੈ।
ਜੇ ਅਸੀਂ ਗੁਰੂ ਦੀ ਗੱਲ ਕਰਦੇ ਹਾਂ, ਗੁਰੂ ਪੰਥ ਦੀ ਗੱਲ ਕਰਦੇ ਹਾਂ, ਸਿੱਖ ਪੰਥ ਦੀ ਗੱਲ ਕਰਦੇ ਹਾਂ, ਪੰਥ ਦੇ ਦਰਦੀ ਹਾਂ, ਪੰਥ ਦਾ ਸਾਨੂੰ ਦਰਦ ਹੈ।
ਹਰ ਬੰਦੇ ਦੇ ਮਨ ਵਿੱਚ ਭਾਵਨਾ ਹੁੰਦੀ, ਇੱਛਾ ਹੁੰਦੀ ਵੀ ਖਾਲਸੇ ਦਾ ਰਾਜ ਆਵੇ, ਗੁਰੂ ਕਾ ਖਾਲਸਾ ਰਾਜ ਭਾਗ ਮਾਣੇ।
ਹਰ ਬੰਦੇ ਦੇ ਮਨ ਵਿੱਚ ਭਾਵਨਾ ਹੁੰਦੀ, ਇੱਛਾ ਹੁੰਦੀ ਵੀ ਖਾਲਸੇ ਦਾ ਰਾਜ ਆਵੇ, ਗੁਰੂ ਕਾ ਖਾਲਸਾ ਰਾਜ ਭਾਗ ਮਾਣੇ।
ਪਰ ਇਹਦੇ ਵਾਸਤੇ ਅਸੀਂ ਕਰਦੇ ਕੀ ਹਾਂ?
ਪਰ ਇਹਦੇ ਵਾਸਤੇ ਅਸੀਂ ਕਰਦੇ ਕੀ ਹਾਂ?
ਕੁਝ ਵੀ ਨਹੀਂ।
ਕੁਝ ਵੀ ਨਹੀਂ।
ਤੇ ਸਾਧ ਸੰਗਤ ਜੀ, ਕੀ ਕਰਨਾ ਚਾਹੀਦਾ?
ਤੇ ਸਾਧ ਸੰਗਤ ਜੀ, ਕੀ ਕਰਨਾ ਚਾਹੀਦਾ?
ਖਾਲਸੇ ਦਾ ਰਾਜ ਆਵੇਗਾ ਕਿਵੇਂ?
ਖਾਲਸੇ ਦਾ ਰਾਜ ਆਵੇਗਾ ਕਿਵੇਂ?
ਉਹ ਵੱਖਰੀ ਗੱਲ ਹੈ, ਜਦੋਂ ਗੁਰੂ ਕੇ ਖਾਲਸੇ ਨੇ ਰਾਜ ਤੇਗਾਂ ਨਾਲ ਲਿਆ, ਗੁਰੂ ਕੇ ਖਾਲਸੇ ਨੇ ਰਾਜ ਜੰਗਾਂ ਯੁੱਧਾਂ ਨਾਲ ਲਿਆ, ਤੇ ਪਿਆਰਿਓ ਸਮਾਂ ਐਸਾ ਫੇਰ ਆਵੇਗਾ ਜੰਗਾਂ ਯੁੱਧਾਂ ਦਾ, ਉਹ ਵੱਖਰੀ ਗੱਲ ਹੈ।
ਉਹ ਵੱਖਰੀ ਗੱਲ ਹੈ, ਜਦੋਂ ਗੁਰੂ ਕੇ ਖਾਲਸੇ ਨੇ ਰਾਜ ਤੇਗਾਂ ਨਾਲ ਲਿਆ, ਗੁਰੂ ਕੇ ਖਾਲਸੇ ਨੇ ਰਾਜ ਜੰਗਾਂ ਯੁੱਧਾਂ ਨਾਲ ਲਿਆ, ਤੇ ਪਿਆਰਿਓ ਸਮਾਂ ਐਸਾ ਫੇਰ ਆਵੇਗਾ ਜੰਗਾਂ ਯੁੱਧਾਂ ਦਾ, ਉਹ ਵੱਖਰੀ ਗੱਲ ਹੈ।
ਪਰ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀ ਦੇ ਬਚਨ ਨੇ ਵੀ ਖਾਲਸਾ ਰਾਜ ਕਿਵੇਂ ਆਵੇਗਾ, ਉਹਦੇ ਵਾਸਤੇ ਸਾਨੂੰ ਕੀ ਕਰਨਾ ਪਵੇਗਾ?
ਪਰ ਮਹਾਂਪੁਰਖ ਸੰਤ ਬਾਬਾ ਅਤਰ ਸਿੰਘ ਜੀ ਦੇ ਬਚਨ ਨੇ ਵੀ ਖਾਲਸਾ ਰਾਜ ਕਿਵੇਂ ਆਵੇਗਾ, ਉਹਦੇ ਵਾਸਤੇ ਸਾਨੂੰ ਕੀ ਕਰਨਾ ਪਵੇਗਾ?
ਤੇ ਮਹਾਂਪੁਰਖਾਂ ਨੂੰ ਕਹਿੰਦਾ, ਮਹਾਂਪੁਰਖੋ, ਕੌਮ ਦਾ ਦਰਦ ਬੜਾ ਹੈ ਮਨ 'ਚ,
ਤੇ ਮਹਾਂਪੁਰਖਾਂ ਨੂੰ ਕਹਿੰਦਾ, ਮਹਾਂਪੁਰਖੋ, ਕੌਮ ਦਾ ਦਰਦ ਬੜਾ ਹੈ ਮਨ 'ਚ,
ਦੱਸੋ ਖਾਲਸਾ ਰਾਜ ਆਵੇਗਾ ਵੀ ਜਾਂ ਨਹੀਂ ਆਵੇਗਾ?
ਦੱਸੋ ਖਾਲਸਾ ਰਾਜ ਆਵੇਗਾ ਵੀ ਜਾਂ ਨਹੀਂ ਆਵੇਗਾ?
ਜੇ ਆਵੇਗਾ ਤਾਂ ਕਦੋਂ ਆਵੇਗਾ, ਕਿਰਪਾ ਕਰੋ ਦੱਸੋ।
ਜੇ ਆਵੇਗਾ ਤਾਂ ਕਦੋਂ ਆਵੇਗਾ? ਕਿਰਪਾ ਕਰੋ ਦੱਸੋ।
ਮਹਾਂਪੁਰਖ ਕਹਿੰਦੇ, ਭਾਈ ਤੂੰ ਕੀ ਕਰਦਾ ਪੰਥ ਵਾਸਤੇ?
ਮਹਾਂਪੁਰਖ ਕਹਿੰਦੇ, ਭਾਈ ਤੂੰ ਕੀ ਕਰਦਾ ਪੰਥ ਵਾਸਤੇ?
ਵੀ ਖਾਲਸੇ ਦਾ ਰਾਜ ਆਵੇ ਇਹਦੇ ਵਾਸਤੇ ਤੂੰ ਕੀ ਕਰਦਾ?
ਖਾਲਸੇ ਦਾ ਰਾਜ ਆਵੇ ਇਹਦੇ ਵਾਸਤੇ ਤੂੰ ਕੀ ਕਰਦਾ?
ਕਹਿਣ ਲੱਗਾ, ਮਹਾਂਪੁਰਖੋ ਕੀ ਕਰਾਂ?
ਕਹਿਣ ਲੱਗਾ, ਮਹਾਂਪੁਰਖੋ ਕੀ ਕਰਾਂ?
ਮਹਾਂਪੁਰਖ ਕਹਿੰਦੇ, ਨਿਤਨੇਮ ਕਰਦਾ, ਨਿਤਨੇਮੀ ਹੈ।
ਮਹਾਂਪੁਰਖ ਕਹਿੰਦੇ, ਨਿਤਨੇਮ ਕਰਦਾ, ਨਿਤਨੇਮੀ ਹੈ।
ਪੰਜ ਬਾਣੀਆਂ ਦਾ ਨਿਤਨੇਮ ਕਰਦਾ ਜਾਂ ਨਹੀਂ ਕਰਦਾ? ਨਿੰਮੋ ਝੂਣਾ ਜਿਹਾ ਹੋ ਗਿਆ ਮਹਾਂਪੁਰਖਾਂ ਕੋਲ। ਹੱਥ ਜੋੜ ਕੇ ਖੜ੍ਹ ਗਿਆ, ਕਹਿਣ ਲੱਗਾ, ਮਹਾਂਪੁਰਖੋ, ਕਦੇ ਕਦੇ ਕਰ ਲੈਨਾ। ਮਹਾਂਪੁਰਖ ਬੜੇ ਬੀਰ ਰਸ ਵਿੱਚ ਆ ਗਏ। ਬੀਰ ਰਸ ਵਿੱਚ ਬਚਨ ਕਹਿਣ ਲੱਗੇ, ਐਂ ਖਾਲਸੇ ਦਾ ਰਾਜ ਆਵੇਗਾ ਜਿਵੇਂ ਤੁਸੀਂ ਕਹਿੰਦੇ ਹੋ? ਪੰਜ ਬਾਣੀਆਂ ਦੇ ਨਿਤਨੇਮੀ ਨਹੀਂ ਤੇ ਖਾਲਸੇ ਦਾ ਰਾਜ ਭਾਲਦੇ ਹੋ। ਮਹਾਂਪੁਰਖਾਂ ਨੇ ਬੜਾ ਅਮੋਲਕ ਬਚਨ ਕੀਤਾ। ਕਹਿੰਦੇ ਜਦੋਂ ਅੰਮ੍ਰਿਤ ਵੇਲੇ ਖੂਹਾਂ ਤੇ ਡੋਲ ਖੜਕਣ ਲੱਗ ਗਏ, ਖਾਲਸੇ ਦਾ ਰਾਜ ਆਉਣ ਤੋਂ ਕੋਈ ਨਹੀਂ ਰੋਕ ਸਕੇਗਾ। ਜਦੋਂ ਸਿੱਖ ਨੇ ਅੰਮ੍ਰਿਤ ਵੇਲਾ ਸਾਂਭ ਲਿਆ, ਸਿੱਖ ਪੰਜਾਂ ਬਾਣੀਆਂ ਦਾ ਨਿਤਨੇਮੀ ਹੋ ਗਿਆ, ਗੁਰੂ ਕੇ ਬਚਨਾਂ ਦੇ ਉੱਪਰ ਪਰਪੱਕ ਹੋ ਗਿਆ, ਤੇ ਖਾਲਸੇ ਦਾ ਰਾਜ ਉਦੋਂ ਹੀ ਆਵੇਗਾ। ਜਿਵੇਂ ਮਹਾਂਪੁਰਖ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਬਚਨ ਕਰਦੇ ਸਨ, ਖਾਲਸੇ ਬਣ ਜਾਓ, ਖਾਲਸਾ ਰਾਜ ਆਪਣੇ ਆਪ ਆ ਜਾਏਗਾ। ਖਾਲਸੇ ਤੇ ਬਣਦੇ ਨਹੀਂ, ਰਾਜ ਖਾਲਸੇ ਦਾ ਭਾਲਦੇ ਆ। ਪਹਿਲਾਂ ਖਾਲਸੇ ਬਣੀਏ, ਤਿਆਰ ਬਰ ਤਿਆਰ ਹੋਈਏ, ਪਰਪੱਕਤਾ ਵਿੱਚ ਆਈਏ ਤੇ ਕਲਗੀਧਰ ਐਸੀਆਂ ਬਖਸ਼ਿਸ਼ਾਂ ਕਰ ਦੇਣਗੇ। ਇਹ ਰਾਜ ਭਾਗ ਦੀ ਤੇ ਕੀ ਗੱਲ ਹੈ, ਮਹਾਰਾਜ ਲੋਕ ਪਰਲੋਕ ਦਾ ਰਾਜ ਬਖਸ਼ ਦੇਣਗੇ। ਇਹ ਸਤਿਗੁਰੂ ਦੀਆਂ ਖੁਸ਼ੀਆਂ ਵਿੱਚ ਹੀ ਹੈ ਸਭ ਕੁਝ। ਸੋ ਐਸੇ ਮਹਾਂਪੁਰਖ ਜਿਨ੍ਹਾਂ ਦੀ ਯਾਦ ਵਿੱਚ ਅਸੀਂ ਬੈਠੇ ਹਾਂ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖ, ਜੇ ਉਹਨਾਂ ਦੀਆਂ ਯਾਦਾਂ ਵਿੱਚ ਜੁੜ ਕੇ ਬੈਠੇ, ਉਹਨਾਂ ਦੇ ਬਚਨਾਂ ਨੂੰ ਮੰਨੀਏ, ਨਿਤਨੇਮੀ ਹੋਈਏ, ਅੰਮ੍ਰਿਤ ਵੇਲਾ ਸੰਭਾਲੀਏ ਤੇ ਗੁਰੂ ਖਾਲਸਾ ਜੀ ਪੰਥ ਦਾ ਸੁਧਾਰ ਆਪਣੇ ਆਪ ਹੋ ਜਾਵੇਗਾ। ਤੇ ਦਾਸ ਤੇ ਇੱਕੋ ਹੀ ਬਚਨ ਕਰਿਆ ਕਰਦਾ ਵੀ ਇਹ ਸਮਾਗਮ ਜਿਹੜੇ ਕਰਾਉਨੇ ਆ ਨਾ, ਬੜਾ ਚੰਗਾ ਉਪਰਾਲਾ ਹੈ, ਸਮਾਗਮ ਹੋਣੇ ਚਾਹੀਦੇ ਆ। ਪਰ ਗੁਰੂ ਖਾਲਸਾ ਜੀ, ਇਹ ਸਮਾਗਮਾਂ ਤੋਂ ਪਹਿਲਾਂ ਜੇ ਅਸੀਂ ਚਾਹੁੰਦੇ ਆ ਸੁਧਾਰ ਆਵੇ ਸਾਡੀਆਂ ਨਸਲਾਂ ਦੇ ਵਿੱਚ, ਸਾਡੇ ਬੱਚਿਆਂ ਦੇ ਵਿੱਚ ਸੁਧਾਰ ਆਵੇ, ਕੌਮ 'ਚ ਸੁਧਾਰ ਆਵੇ ਪ੍ਰਚਾਰ ਦੇ ਸਦਕਾ, ਤੇ ਪਹਿਲਾਂ ਆਪਾਂ ਪ੍ਰਚਾਰ ਆਪਣੇ ਘਰੋਂ ਸ਼ੁਰੂ ਕਰੀਏ। ਆਪਣੇ ਬੱਚਿਆਂ ਨੂੰ ਗੁਰੂ ਕੀ ਬਾਣੀ ਬਾਰੇ ਦੱਸੀਏ, ਆਪਣੇ ਬੱਚਿਆਂ ਨੂੰ ਗੁਰੂ ਇਤਿਹਾਸ ਬਾਰੇ ਦੱਸੀਏ। ਜੇ ਸਾਡੇ ਬੱਚਿਆਂ ਨੂੰ ਹੀ ਨਹੀਂ ਪਤਾ ਸਾਡਾ ਇਤਿਹਾਸ ਕੀ ਹੈ, ਤੇ ਫਿਰ ਅਸੀਂ ਪੰਥ ਦਾ ਸੁਧਾਰ ਕਿੱਥੋਂ ਭਾਲਦੇ ਹਾਂ? ਸਤਿਗੁਰੂ ਕਿਰਪਾ ਕਰੇ, ਮੇਰਾ ਗੁਰੂ ਰਹਿਮਤ ਕਰਦੇ, ਸਾਨੂੰ ਸੁਮੱਤ ਬਖਸ਼ੇ। ਜਿੱਥੇ ਅਸੀਂ ਵੱਡੇ ਵੱਡੇ ਸਮਾਗਮਾਂ ਵਿੱਚ